ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਸਕਰੀਨ ਤੇ ਤੁਸੀਂ ਮੱਝ ਝੋਟੀ ਵੇਖ ਰਹੇ ਆ, ਇਹ ਪਹਿਲਾ ਸੂਆ ਸੂਣ ਵਾਲੀ ਹੈ। 5-4 ਦਿਨ ਇਹਦੇ ਸਮਾਂ ਹਜੇ ਬਾਕੀ ਹੈ। ਥੱਲਿਓਂ ਸਾਫ ਸੁਥਰੀ ਹੈ, ਦੂਹਰਾ ਮੁੱਠੀ ਵਾਲਾ ਥਣ ਲੱਗਿਆ ਪਿਆ, ਚੰਗਾ ਪਾਵਰ ਵਾਲਾ ਥਣ ਲੱਗਿਆ ਪਿਆ। ਆਮ ਇੱਕ ਦਰਮਿਆਨੇ ਜਿਹੇ ਕੱਦ ਦੀ ਹੈ, ਬਹੁਤਾ ਵੱਡਾ ਕੱਦ ਨਹੀਂ ਕਹਿ ਸਕਦੇ ਆਪਾਂ ਵੀ ਬਹੁਤ ਵੱਡੇ ਢਾਂਚੇ ਦੀ ਹੈ, ਕੱਦ ਕਾਠ ਦੀ ਹੈ। ਉਹ ਸਾਫ ਸੁਥਰੀ ਹੈ ਜਿੰਨੀ ਹੈਗੀ ਹੈ, ਆਮ ਦਰਮਿਆਨੇ ਜਿਹੇ ਕੱਦ ਦੀ ਹੈ। 10-11 ਕਿਲੋ ਦੁੱਧ ਬੜੇ ਆਰਾਮ ਨਾਲ ਪਾ ਦੂਗੀ। ਚੰਗੀ ਕੁਆਲਿਟੀਦਾਰ ਮੈਂਹ ਆ। ਥਣ ਲੇਵਾ ਬਹੁਤ ਚੰਗਾ ਲੱਗਿਆ ਪਿਆ, ਪਿੱਠ ਪੁੜੇ ਦੀ ਬਹੁਤ ਚੰਗੀ ਵੀ ਹੈ। ਹਜੇ 5-4 ਦਿਨ ਬੜੇ ਆਰਾਮ ਨਾਲ ਕੱਢ ਜੂਗੀ, ਥੱਲਿਓਂ ਬਹੁਤ ਚੰਗੀ ਬਣੂਗੀ। ਬਹੁਤ ਚੰਗੀ ਮੈਂਹ ਦੀ ਹੈ। ਬਸ ਇੱਕ ਗਰੀਬ ਘਰ ਕੋਲੇ ਸੀਗੀ, ਅੱਧ ਅੱਧ ਵਾਲਿਆਂ ਕੋਲੇ ਸੀਗੀ। ਆਪਾਂ ਜਿਨ੍ਹਾਂ ਤੋਂ ਲਈ ਹੈ ਉਹਨਾਂ ਤੋਂ ਸਾਂਭ ਸੰਭਾਲ ਨਹੀਂ ਐਡੀ ਹੋਈ। ਉਹ ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ, ਜਿੰਨੀ ਕਹਿ ਸਕਦੇ ਉਨੀ ਆ। ਦੂਹਰਾ ਮੁੱਠੀ ਵਾਲਾ ਥਣ ਲੱਗਿਆ ਪਿਆ। ਰੇਟ ਇਹਦਾ ਦੇਣ ਲੈਣ ਵਾਲਾ 85,000 ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਇਹਦੇ 'ਚ ਕੋਈ ਵਾਧ ਘਾਟ ਨਹੀਂ ਹੋਣੀ ਕਿ 85,000 ਰੁਪਈਏ ਦੀ ਜੈਸ ਨੋ ਵਾਲਾ ਰੇਟ ਹੈ ਇਹਦਾ। ਚੰਗੀ ਸਾਫ ਸੁਥਰੀ ਝੋਟੀ ਹੈ। ਵੀਡੀਓ ਚੰਗੀ ਲੱਗੀ, ਲਾਇਕ ਤੇ ਸ਼ੇਅਰ ਜ਼ਰੂਰ ਕਰਿਓ। ਤੋਰ ਫੇਰ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਥਣ ਵਿਰਲਾਂ ਤੇ ਆ, ਦੋਨੇ ਪਾਸਿਓਂ ਚੰਗਾ ਮੁੱਠੀ ਵਾਲਾ ਥਣ ਲੱਗਿਆ ਪਿਆ। ਪਾਵਰ ਵਾਲਾ ਜਿਹਨੂੰ ਆਪਾਂ ਥਣ ਕਹਿ ਦਿੰਨੇ ਆ, ਉਹ ਥਣ ਲੱਗਿਆ ਪਿਆ ਝੋਟੀ ਦੇ। ਸਾਰੇ ਵੀਰਾਂ ਦਾ ਧੰਨਵਾਦ ਜੀ।